ਕਿਉਂਕਿ ਇਹ ਇਕੱਲੀ ਕਿਸਾਨਾਂ ਦੀ ਜਿੱਤ ਨਹੀਂ ਹੋਈ, ਇਕੱਲੇ ਇਕੱਲੇ ਪੰਜਾਬੀ ਦੀ ਜਿੱਤ ਹੋਈ ਹੈ। ਇਸ ਖੁਸ਼ੀ ਦੇ ਵਿੱਚ ਸਾਡੇ ਨਾਲ ਸਾਡੇ ਹਲਕੇ ਦੇ ਕੌਂਸਲਰ ਪਿੰਕੂ ਸ਼ਰਮਾ ਜੀ, ਨਾਲ ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਮਨਮੀਤ ਚਾਵਲਾ ਜੀ, ਇਸ ਮੰਡਲ ਤੋਂ ਸਾਡੇ ਪ੍ਰਧਾਨ ਵਿਨੋਦ ਰਾਣਾ ਜੀ, ਸਾਡੇ ਮੀਤ ਪ੍ਰਧਾਨ ਲਵਪ੍ਰੀਤ ਸਿੰਘ ਪਨੇਸਰ ਜੀ, ਸਾਡੀ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਸਾਨੀਆ ਸ਼ਰਮਾ ਜੀ ਤੇ ਸਾਰੇ ਕਾਰਜਕਰਤਾ ਨੇ ਮਿਲ ਕੇ ਇਹ ਖੁਸ਼ੀ ਮਨਾਈ ਹੈ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਭਾਜਪਾ ਪਹਿਲਾਂ ਵੀ ਖੜ੍ਹੀ ਸੀ, ਅੱਗੇ ਵੀ ਖੜੂਗੀ ਤੇ ਜਿਹੜੀਆਂ ਲੂੰਬੜ ਚਾਲਾਂ ਇਹ ਸਰਕਾਰ ਚੱਲਦੀ ਪਈ ਆ, ਉਸ ਨੂੰ ਬੇਨਕਾਬ ਕਰਦੀ ਰਹੂਗੀ। ਇਸ ਜਿੱਤ ਦੀ ਖੁਸ਼ੀ ਅੱਜ ਅਸੀਂ ਇੱਥੇ ਮਨਾਈ ਹੈ।
ਮਾਈਕ ਹੱਥ 'ਚ ਫੜ ਲਓ ਤੇ
ਲਓ ਜੀ।
ਵੀਰ ਜੀ, ਤੁਸੀਂ ਲੱਡੂ ਵੰਡੇ ਆ, ਕਿਸ ਖੁਸ਼ੀ ਵਿੱਚ ਵੰਡ ਰਹੇ ਹੋ?
ਇਹ ਕੱਲ੍ਹ ਜੋ ਕਿਸਾਨਾਂ ਦੀ ਜਿੱਤ ਹੋਈ ਹੈ, ਖੇਤ ਮਜ਼ਦੂਰਾਂ ਦੀ ਜਿੱਤ ਹੋਈ ਹੈ ਤੇ ਪੰਜਾਬ ਭਾਜਪਾ ਵੱਲੋਂ ਰੱਖੀ ਜ਼ਮੀਨ ਬਚਾਓ, ਕਿਸਾਨ ਬਚਾਓ, ਜਿਹੜੀ ਪੰਜਾਬ ਬਚਾਓ ਯਾਤਰਾ, ਜਿਹਦੇ ਪ੍ਰੈਸ਼ਰ ਦੇ ਵਿੱਚ ਆ ਕੇ ਪੰਜਾਬ ਦੀ ਸਰਕਾਰ ਗੋਡਿਆਂ ਭੰਨੇ ਆਈ ਹੈ, ਉਸ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਕਿਸਾਨ ਵਿਜੇ ਦਿਵਸ bjp ਵੱਲੋਂ ਪੂਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਸੀ। ਲੋਕਾਂ ਨਾਲ ਆਪਦੀ ਖੁਸ਼ੀ ਸਾਂਝੀ ਕੀਤੀ ਜਾ ਰਹੀ ਸੀ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ, ਜਿਹੜੀ ਲੈਂਡ ਲੂਟਿੰਗ ਪਾਲਿਸੀ ਦੇ ਵਿੱਚ ਕਨਵਰਟ ਹੋ ਗਈ ਸੀ, ਉਸ ਦੀ ਖੁਸ਼ੀ ਅਸੀਂ ਆਪਦੇ ਸਾਰੇ ਵਰਕਰ ਸਾਹਿਬਾਨ, ਕਾਰਜਕਰਤਾ ਸਾਹਿਬਾਨਾਂ ਦੇ ਨਾਲ ਰਲ ਕੇ ਸਾਂਝੀ ਕੀਤੀ ਹੈ ਤੇ ਲੋਕਾਂ ਨੂੰ ਇਹ ਮਠਿਆਈ ਵੰਡੀ ਗਈ ਹੈ ਤੇ ਉਸ ਜਗ੍ਹਾ ਵੰਡੀ ਗਈ ਹੈ ਜਿੱਥੇ ਹਰਦੀਪ ਸਿੰਘ ਮੁੰਡੀਆਂ, ਜੋ ਇਸ ਹਲਕੇ ਤੋਂ MLA ਵੀ ਨੇ ਤੇ ਇਸ ਮਹਿਕਮੇ ਦੇ ਮੰਤਰੀ ਵੀ ਨੇ। ਸੋ ਹਲਕਾ ਸਾਹਨੇਵਾਲ ਦੇ ਜਮਾਲਪੁਰ ਮੰਡਲ ਦੇ ਵਿੱਚ ਇਹ ਖੁਸ਼ੀ ਅਸੀਂ ਵੰਡਾਈ ਹੈ ਆਪਦੇ ਸਾਥੀਆਂ ਨਾਲ ਮਿਲ ਕੇ ਤੇ ਉਹ ਜਿੱਤ ਦੀ ਜਸ਼ਨ, ਕਿਉਂਕਿ ਇਹ ਇਕੱਲੀ ਕਿਸਾਨਾਂ ਦੀ ਜਿੱਤ ਨਹੀਂ ਹੋਈ, ਇਕੱਲੇ ਇਕੱਲੇ ਪੰਜਾਬੀ ਦੀ ਜਿੱਤ ਹੋਈ ਹੈ। ਇਸ ਖੁਸ਼ੀ ਦੇ ਵਿੱਚ ਸਾਡੇ ਨਾਲ ਸਾਡੇ ਹਲਕੇ ਦੇ ਕੌਂਸਲਰ ਪਿੰਕੂ ਸ਼ਰਮਾ ਜੀ, ਨਾਲ ਸਾਡੇ ਜ਼ਿਲ੍ਹੇ ਦੇ ਮੀਤ ਪ੍ਰਧਾਨ ਮਨਮੀਤ ਚਾਵਲਾ ਜੀ, ਇਸ ਮੰਡਲ ਤੋਂ ਸਾਡੇ ਪ੍ਰਧਾਨ ਵਿਨੋਦ ਰਾਣਾ ਜੀ, ਸਾਡੇ ਮੀਤ ਪ੍ਰਧਾਨ ਲਵਪ੍ਰੀਤ ਸਿੰਘ ਪਨੇਸਰ ਜੀ, ਸਾਡੀ ਮਹਿਲਾ ਮੋਰਚਾ ਦੀ ਜ਼ਿਲ੍ਹਾ ਪ੍ਰਧਾਨ ਸਾਨੀਆ ਸ਼ਰਮਾ ਜੀ ਤੇ ਸਾਰੇ ਕਾਰਜਕਰਤਾ ਨੇ ਮਿਲ ਕੇ ਇਹ ਖੁਸ਼ੀ ਮਨਾਈ ਹੈ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਭਾਜਪਾ ਪਹਿਲਾਂ ਵੀ ਖੜ੍ਹੀ ਸੀ, ਅੱਗੇ ਵੀ ਖੜੂਗੀ ਤੇ ਜਿਹੜੀਆਂ ਲੂੰਬੜ ਚਾਲਾਂ ਇਹ ਸਰਕਾਰ ਚੱਲਦੀ ਪਈ ਆ, ਉਸ ਨੂੰ ਬੇਨਕਾਬ ਕਰਦੀ ਰਹੂਗੀ। ਇਸ ਜਿੱਤ ਦੀ ਖੁਸ਼ੀ ਅੱਜ ਅਸੀਂ ਇੱਥੇ ਮਨਾਈ ਹੈ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਪੂਰੇ ਪੰਜਾਬ ਵਾਸੀਆਂ ਨੂੰ, ਕਿਸਾਨ ਵੀਰਾਂ ਨੂੰ, ਜਿਹੜੀ ਜੀ ਤੁਹਾਨੂੰ ਕੱਲ੍ਹ ਜਿਹੜੀ ਇਹ ਲੈਂਡ ਪੂਲਿੰਗ ਦੀ ਪਾਲਿਸੀ ਜਿਹੜੀ ਵਾਪਸ ਲਿੱਤੀ ਹੈ ਇਸ ਝਾੜੂ ਸਰਕਾਰ ਨੇ, ਨਿਕੰਮੀ ਸਰਕਾਰ ਨੇ, ਉਹਦੀ ਲੱਖ ਲੱਖ ਵਧਾਈਆਂ। ਜਿਹੜਾ ਜੇ ਦਿੱਲੀ ਤੋਂ ਇੱਥੇ ਪੰਜਾਬ ਨੂੰ ਲੁੱਟਣ ਵਾਸਤੇ ਜਿਹੜੇ ਆਏ ਸੀਗੇ, ਕੁਛ ਸੰਖਿਆ ਦੱਸਦੇ ਨੇ 125 ਲੋਕ, ਜਿਹੜੇ ਇੱਥੇ ਕੇਜਰੀਵਾਲ ਨੇ ਇੱਥੇ ਬਿਠਾਏ ਹੋਏ ਨੇ, ਉਹ ਇਸੀ ਕਿਸਾਨ ਵੀਰਾਂ ਦੀ ਜ਼ਮੀਨਾਂ ਹੜੱਪਣ ਵਾਸਤੇ ਆਏ ਸੀਗੇ। ਤਾਂ ਕੱਲ੍ਹ ਸਾਰੇ ਸਾਡੀ ਭਾਰਤੀ ਜਨਤਾ ਪਾਰਟੀ ਦੇ ਪੂਰੇ ਪੰਜਾਬ ਦੀ ਟੀਮ ਇਹਦੇ ਲਈ ਸੰਘਰਸ਼ ਕਰ ਰਹੀ ਸੀਗੀ, ਸਾਰੇ ਕਾਰਿਆਕਰਤਾ ਲੱਗੇ ਹੋਏ ਸੀਗੇ। ਇਹਨਾਂ ਦੀ ਅੱਜ ਬਹੁਤ ਵੱਡੀ ਜਿੱਤ ਹੋਈ ਹੈ, ਸਾਰੇ ਪੰਜਾਬ ਵਾਸੀਆਂ ਦੀ ਬਹੁਤ ਜਿੱਤ ਹੋਈ ਹੈ। ਇਹਦੇ ਲਈ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ। ਧੰਨਵਾਦ ਜੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਪਾਲਿਸੀ ਇਸ ਨਿਕੰਮੀ ਸਰਕਾਰ ਨੇ ਇਹ ਲੈ ਕੇ ਆਈ ਸੀ ਲੈਂਡ ਪੂਲਿੰਗ ਦੇ ਮਾਮਲੇ 'ਚ, ਅੱਜ ਸਾਰੇ ਪੂਰੇ ਪੰਜਾਬ 'ਚ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ, ਦੌੜ ਗਈ ਹੈ ਕਿ ਕੱਲ੍ਹ ਅਸੀਂ ਕਿਸਾਨਾਂ ਦੀ ਮਿਹਨਤ, ਭਾਰਤੀ ਜਨਤਾ ਪਾਰਟੀ ਦਾ ਵੀ ਉਪਰਾਲਾ ਰਿਹਾ ਇਹਦੇ 'ਚ, ਜਿੱਤ ਹੋਈ। ਬਹੁਤ ਵਧਾਈ ਦੇ ਪਾਤਰ ਨੇ ਕਿਸਾਨ ਭਰਾ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਜਿਨ੍ਹਾਂ ਨੇ ਜ਼ਮੀਨੀ ਸਤਰ 'ਤੇ ਜਾ ਕੇ ਇਹਦੇ ਖਿਲਾਫ ਲੜਾਈ ਲੜੀ। ਅੱਗੋਂ ਵਾਸਤੇ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਔਰ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹੀ ਹੈ ਔਰ ਇਹਨਾਂ ਦੇ ਖਿਲਾਫ ਕੋਈ ਅਗਰ ਪਾਲਿਸੀ ਆਉਂਦੀ ਹੈ ਤੇ ਉਹਦੇ ਵਿੱਚ ਲੜਾਈ ਕੀਤੀ ਜਾਏਗੀ। ਧੰਨਵਾਦ।